ਅੰਮ੍ਰਿਤਸਰ ਮਜੀਠਾ ਰੋਡ ਇੰਦਰਾ ਕਲੋਨੀ ਹਰਬੰਸ ਸਿੰਘ ਨਲਕਿਆਂ ਵਾਲੀ ਗਲੀ ਦੇ ਵਿੱਚ ਗੁੰਡਾਗਰਦੀ ਕਰਕੇ ਗਰੀਬ ਪਰਿਵਾਰ ਦੇ ਉੱਪਰ ਚਲਾਏ ਗਏ ਇੱਟਾਂ ਰੋੜੇ ਅਤੇ ਲਾਈਆਂ ਗਈਆਂ ਗੰਭੀਰ ਸੱਟਾਂ। ਇਸ ਮੌਕੇ ਤੇ ਪਰਿਵਾਰ ਨੇ ਕੀਤੀ ਇਨਸਾਫ ਦੀ ਮੰਗ। ਹਰਪਾਲ ਸਿੰਘ ਭੰਗੂ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਸਰ ਕੀਮਤੀ ਲਾਲ ਜੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਭਾਜੀ?
ਮੈਂ ਭਾਈ ਇੰਦਰਾ ਕਲੋਨੀ ਮਜੀਠਾ ਰੋਡ ਦਾ।
ਕੀ ਗੱਲ ਹੋਈ ਭਾਜੀ?
ਸਰ, ਮੇਰੇ ਨਾਲ ਭਤੀਜੇ ਨਾਲ ਪਿੱਛੇ ਜਿਹੇ ਲੜਾਈ ਹੋਈ ਤੇ ਚਲੋ ਆਪਾਂ ਕਿਹਾ ਵੀ ਗਲੀ ਗੁਆਂਢ ਹੈਗਾ, ਆਪਾਂ ਕੋਈ ਗੱਲ ਨਹੀਂ ਕੀਤੀ। ਤੇ ਸਾਡੇ ਨਾਲ ਉਦੋਂ ਦੀ ਖੁੰਦਕਬਾਜੀ ਜਿਹੀ ਰੱਖਦੇ ਸੀ ਤੇ ਕੱਲ੍ਹ ਰਾਤੀ ਬੇਹਿਸਾਬੇ ਮੁੰਡੇ ਲੈ ਕੇ ਮੇਰੀ ਕੁੜੀ ਬੇਟੀ ਮੇਰੀ ਗਈ ਮੇਰੇ ਭਰਾ ਦੇ ਨਾਲ ਬਾਜ਼ਾਰ, ਉਹਨੂੰ ਗੰਦੀਆਂ ਗਾਲਾਂ ਮਗਰੋਂ ਕੱਢੀਆਂ ਤੇ ਭਰਾ ਮੇਰੇ ਨੇ ਬੇਟੀ ਮੇਰੀ ਕਹਿੰਦੀ ਕਿ ਨਹੀਂ ਪਾਪਾ ਕੁਛ ਸਾਨੂੰ ਨਹੀਂ ਕਿਹਾ। ਉਹ ਉਹਦੇ ਘਰੇ ਆਏ ਤੇ ਪੰਜ ਸੱਤ ਦਸ ਮੁੰਡੇ ਪੰਦਰਾਂ ਮੁੰਡੇ ਲੈ ਕੇ ਤੇ ਗਲੀ ਵਿੱਚ ਆ ਗਿਆ। ਗਲੀ ਵਿੱਚ ਆ ਕੇ ਤੇ ਆਣ ਕੇ ਕਹਿੰਦਾ ਤੁਹਾਡਾ ਜਵਾਈ ਬਾਹਰ ਆਇਆ, ਨਿਕਲੋ ਬਾਹਰ। ਆਣ ਕੇ ਤੇ ਉਲਟੀ ਸਾਡੇ ਘਰ ਆਣ ਕੇ ਸਾਨੂੰ ਉੱਤੇ ਕੁੱਟਣ ਲੱਗ ਪਏ ਸਾਰੇ ਸਾਰੇ ਜੀ। ਸਰ, ਦਾਤਰ ਹੀ ਤੇ ਕੜੇ ਸਾਰਿਆਂ ਨੇ ਫੜੇ ਸੀ, ਵੱਡੇ ਵੱਡੇ ਕੜੇ ਸੀ। ਦਾਤਰ ਇਹਦੇ ਚਾਚੇ ਨੇ ਦਾਤਰ ਫੜਿਆ ਸੀ, ਇਹ ਚਾਚੇ ਨੇ ਦਾਤਰ ਮਾਰੇ ਮੇਰੇ ਸਿਰ 'ਚ। ਦੇਖੋ ਮੇਰੇ ਸਿਰ ਸਰ, ਮੇਰੇ ਸਿਰ 'ਚ ਵੀਹ ਟਾਂਕੇ ਲੱਗੇ ਘੱਟੋ ਘੱਟ ਵੀ। ਮੇਰੇ ਸ- ਤੇ ਬਹੁਤ ਸਾਰੇ ਨਾਲ ਬੁਰਾ ਹਾਲ ਕੀਤਾ ਸਾਡਾ ਇਹਨਾਂ ਨੇ ਕੱਲ੍ਹ ਸਰ। ਉਹ ਕਹਿੰਦਾ ਮੈਨੂੰ ਸਭ ਬਾਰਾਂ ਗੇਟਾਂ ਦੇ ਬੰਦੇ ਜਾਣਦੇ, ਮੈਂ ਇਹਨੂੰ ਕੋਈ ਮਾਈ ਦਾ ਲਾਲ ਚੂੰ ਨਹੀਂ ਕਰ ਸਕਦਾ। ਮੇਰੀ ਇੱਥੇ ਉਹ ਅਜੇ ਆ, ਮੇਰੀ ਫਲਾਣਾ ਠੀਕ ਆ, ਮੈਂ ਉਹ ਕਰ ਦੂੰ ਤੁਹਾਨੂੰ। ਜੇ ਮੇਰੀ ਬੇਟੀ ਨੂੰ ਧਮਕੀਆਂ ਦਿੰਦੇ, ਲੰਘਦੇ ਹੁੰਦੇ ਨੂੰ ਟੌਰਚਰ ਕਰਦੇ, ਗੱਲਾਂ ਲਾ ਲਾ ਕੇ ਕਹਿੰਦੇ ਆ। ਮੇਰੇ ਘਰ ਆਣ ਕੇ ਸਰ, ਮੇਰੇ ਅੰਦਰ ਆ ਕੇ ਮੇਰੀ ਨਾਲ ਦੀ ਨੂੰ ਵੇਖੋ ਕਿੰਨਾ ਕੁੱਟ ਕੇ ਗਏ, ਮੇਰੀ ਨਾਲ ਦੀ ਦੇ ਮੂੰਹ ਤੇ ਮਾਰ ਕੇ ਗਏ ਸਰ। ਇਹਦੇ ਤਿੰਨ ਭੈਣ ਦੋ ਭਰਾ ਵਾ ਤੇ ਮੇਰੀ ਬੇਟੀ ਇੱਕ, ਮੇਰੀ ਵਾਈਫ, ਮੇਰੀ ਮੰਮੀ ਆ, ਬਸ ਇਹ ਆ ਚੀਜ਼ ਜੀ।
ਹੁਣ ਕੀ?
ਸਰ, ਪੁਲਿਸ ਨੂੰ ਅਸੀਂ ਪਹਿਲਾਂ ਵੀ ਕੰਪਲੇਨ ਕੀਤੀ, ਗੁਰਨਾਮ ਸਿੰਘ ਹੈਗਾ ਕੋਈ ਐਸਆਈ, ਉਹਨੇ ਸਰ ਉਦੋਂ ਵੀ ਆ- ਆਇਆ, ਮੁੜ ਕੇ ਉਹਨੇ ਵੇਖਿਆ ਨਹੀਂ ਆਣ ਕੇ ਇੱਕ ਵਾਰੀ ਵੀ।
ਤੇ ਹੁਣ ਕੀ?
ਕੋਈ ਨਹੀਂ ਆਇਆ, ਇੱਕ ਵਾਰੀ ਨਹੀਂ ਕਿਸੇ ਨੇ ਪੁੱਛਿਆ ਨਹੀਂ ਸਾਨੂੰ ਵੀ ਤੁਸੀਂ ਆ ਰਾਤੀ ਕੰਪਲੇਨ ਕੀਤੀ ਹੈ ਜਾਂ ਇਹ ਵੇਖ- ਵੇਖੋ ਸਰ, ਸਾਡੇ ਅਸੀਂ ਜੋ ਸਾਡੇ ਸੱਟਾਂ ਲਾ ਗਈਆਂ, ਹਸਪਤਾਲ ਚੱਲ ਚੱਲ ਗਏ ਹਸਪਤਾਲ ਤੇ ਆਣ ਕੇ ਇੱਟ ਰੋੜਾ ਕਿੰਨਾ ਚਲਾ ਗਿਆ ਸਾਡੇ ਮੇਰੇ ਭਰਾ ਦੇ ਘਰ, ਸਾਰਾ ਸਮਾਨ ਸਮੂਨ ਭੰਨ ਗਿਆ, ਸਾਡੇ ਗਲੀ ਗਵਾਂਢ ਦੇ ਬੂਹੇ ਬੂਹੇ ਜਿੰਨਾ ਭੰਨ ਗਿਆ। ਸਰ, ਨੂੰ ਇਨਸਾਫ ਚਾਹੀਦਾ ਵਾ, ਅਹ ਜਿੱਦਾਂ ਵੀ ਹੁੰਦਾ ਇਹਨਾਂ ਨੂੰ ਫੜ ਕੇ ਅੰਦਰ ਕੀਤਾ ਜਾਵੇ, ਜੋ ਵੀ ਕਾਨੂੰਨੀ ਕਾਰਵਾਈ ਬਣਦੀ ਇਹਨਾਂ ਤੇ ਕੀਤੀ ਜਾਵੇ। ਸਾਨੂੰ ਬਹੁਤ ਡਰਾਉਂਦੇ ਧਮਕਾਉਂਦੇ ਲੰਘਦੇ, ਅਸੀਂ ਕੰਮ ਕਾਰ ਵਾਲੇ ਬੰਦੇ ਹੈਗੇ ਸਰ। ਸਰ, ਬੁਰਾ ਬੁਰਾ ਹਾਲ ਕੀਤਾ ਮੇਰਾ, ਮੇਰੇ ਦੋ ਧੀਆਂ ਲਿਖਿਆ ਲਿਖਿਆ, ਮੈਂ ਕੀ ਕਰਾਂ ਦੱਸੋ ਸਰ? ਮੈਂ ਤਾਂ ਕੰਮ ਕਰਨ ਵਾਲਾ ਬੰਦਾ, ਮੈਂ ਤਾਂ ਕਦੇ ਕਿਸੇ ਨਾਲ ਗੱਲ ਹੀ ਨਹੀਂ ਕੀਤੀ ਵਾ।
ਬਹੁਤ ਬੁਰਾ ਹੋ ਗਿਆ ਤਾਂ ਮੇਰੀ ਬੇਟੀ ਨੂੰ ਟੌਰਚਰ ਕਰਦੇ ਆ ਲੰਘਦੇ ਹੁੰਦੇ ਆ ਸਾਰੇ। ਮੈਨੂੰ ਇਨਸਾਫ ਚਾਹੀਦਾ ਬਸ, ਇਹ ਬੰਦੇ ਅੰਦਰ ਹੋਣੇ ਚਾਹੀਦੇ ਆ। ਸਾਨੂੰ ਜਦੋਂ ਮਰਜ਼ੀ ਡਰਾਉਂਦੇ ਧਮਕਾਉਂਦੇ ਆਣ ਕੇ।
ਨਾ ਜੀ।
ਅਮਰਜੀਤ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ?
ਇੰਦਰਾ ਕਲੋਨੀ।
ਆ ਕੀ ਗੱਲ ਹੋਈ ਹੈ ਜਿਹੜੀ ਘਟਨਾ ਲੜ- ਝਗੜੇ ਦਾ ਕੀ ਕਾਰਨ ਹੋਇਆ?
ਕਾਰਨ ਸਰ, ਮੇਰੀ ਬੇਟੀ ਤੇ ਇਹਦਾ ਤਾਇਆ ਦੋਨੇ ਬਾਹਰ ਗਏ ਸੀ ਬਾਜ਼ਾਰ, ਤੇ ਜਦੋਂ ਬਾਜ਼ਾਰੋਂ ਆਉਣ ਡੇ ਸੀ ਤੇ ਰਸਤੇ 'ਚ ਉਹਨਾਂ ਨੇ ਕਾਫੀ ਉਹਨਾਂ ਨੂੰ ਗਾਲ ਮੰਦਾ ਕੱਢਿਆ। ਜਦੋਂ ਫਿਰ ਇਹ ਘਰ ਆ ਗਏ, ਕੁਛ ਨਹੀਂ ਬੋਲੇ। ਘਰੇ ਆਣ ਕੇ ਉਹ ਮਗਰੇ ਫੇਰ ਆ ਗਏ ਤੇ ਘਰ ਆਣ ਕੇ ਫੇਰ ਉਹਨਾਂ ਨੇ ਦੁਬਾਰਾ ਇਹਨਾਂ ਨੂੰ ਕਾਫੀ ਕੁੱਟਿਆ ਮਾਰਿਆ, ਮੈਨੂੰ ਵੀ ਮਾਰਿਆ। ਛੋਟੇ ਛੋਟੇ ਮੇਰੇ ਬੱਚੇ ਆ, ਕਿਤੇ ਸੱਟ ਪਿੱਟ ਵੀ ਇਹਨਾਂ ਨੂੰ ਵੀ ਲੱਗ ਸਕਦੀ ਸੀ। ਕਾਫੀ ਨੁਕਸਾਨ ਹੋਇਆ ਸਾਡਾ ਤੇ ਕਾਫੀ ਉਹਨਾਂ ਨੇ ਸੱਟਾਂ ਮਾਰੀਆਂ ਵਾ, ਦਾਤਰ ਮਾਰੇ ਮੇਰੇ ਘਰ ਵਾਲੇ ਦੇ ਸਿਰ 'ਚ, ਉਹਦੇ ਕਾਫੀ ਟੰਕੇ ਵੀ ਲੱਗੇ, ਸਿਰ ਕਾਫੀ ਫਟ ਗਿਆ ਉਹਦਾ। ਮੇਰੇ ਵੀ ਅਹ, ਤੇ ਉਹਨਾਂ ਨੇ ਕਾਫੀ ਅਟੈਕ ਕੀਤੇ, ਜਿਹੜਾ ਮੇਰਾ ਇੱਕ ਸਾਈਡ ਤੋਂ ਉਹਨਾਂ ਕੋਲ ਡ- ਕਿਰਚਾਂ ਹੀ, ਡਾਟ ਹੀ, ਇਹੋ ਜਿਹੜੇ ਕਿ ਅਮ, ਉਸ ਟਾਈਮ ਤੇ ਸ਼ਾਇਦ ਸਾਨੂੰ ਵੀ ਨਹੀਂ ਪਤਾ ਕੀ ਕੀ ਉਹਨਾਂ ਕੋਲ ਹੈਗਾ।
ਕਿਸ
ਇੱਧਰ ਹੀ ਕਿਰਚਾਂ ਹੀ, ਹੋਰ ਕੜੇ ਪਾਏ ਸੀ ਉਹਨਾਂ ਨੇ ਆਪਣੇ ਹੱਥਾਂ 'ਚ, ਉਹ ਮਾਰੇ ਗਏ ਪੁਲਿਸ ਕੋਲ ਤੇ ਉਹਨਾਂ ਨੇ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ।
ਹੂੰ ਇਸ
ਅਸੀਂ ਇਹੋ ਚਾਹੁੰਦੇ ਕਿ ਸਾਡੀ ਸੁਣਵਾਈ ਹੋਵੇ, ਸਾਨੂੰ ਖਤਰਾ ਵਾ ਇਹਨਾਂ ਤੋਂ। ਅਸੀਂ ਇਹ ਚਾਹੁੰਦੇ ਕਿ ਸਾਡੀ ਸੁਣਵਾਈ ਹੋਵੇ, ਸਾਨੂੰ ਇਨਸਾਫ ਮਿਲੇ। ਛੋਟੇ ਛੋਟੇ ਬੱਚੇ ਆ, ਸਾਡੇ ਘਰ ਕਮਾਈ ਕਰਨ ਵਾਲਾ ਹੋਰ ਕੋਈ ਨਹੀਂ ਹੈਗਾ।
ਮੇਰਾ ਨਾਂ ਕ੍ਰਿਸ਼ਨਾ।
ਅੱਛਾ, ਕਿੱਥੋਂ ਦੇ ਰਹਿਣ ਵਾਲੇ?
ਇੱਥੇ ਇੰਦਰਾ ਕਲੋਨੀ ਦੇ।
ਅੱਜ ਕੀ ਗੱਲ ਹੋਈ ਹੈ ਜੀ?
ਕੁਛ ਵੀ ਨਹੀਂ ਗੱਲ ਹੋਈ, ਮੇਰੇ ਬੱਚੇ ਬਾਜ਼ਾਰ ਗਏ ਸੀ, ਮੇਰੇ ਕਮਾਈ ਕਰਨ ਵਾਲੇ ਬੱਚੇ, ਮਿਹਨਤ ਵਾਲੇ। ਇਹਨਾਂ ਨੂੰ ਸਾਰੇ ਟੱਬਰ ਨੂੰ ਸਾਨੂੰ ਸੱਟਾਂ ਲਾਤੀਆਂ ਇਹਨਾਂ ਨੇ। ਗੁੰਡੇ ਰਾ ਖਾ ਪੀ ਕੇ ਪਤਾ ਨਹੀਂ ਕੀ ਆਏ ਤੇ ਕੀ ਨਹੀਂ, ਤੇ ਮੇਰੇ ਪੁੱਤਾਂ ਨੂੰ ਸੱਟਾਂ ਲਾਤੀਆਂ ਦਾਤਰ ਨਾਲ।
ਕਿੰਨ- ਕਿੰਨੇ ਕ ਬੰਦੇ ਆਏ ਸੀ ਜੀ ਜਿਨ੍ਹਾਂ ਵੱਲ ਹਮਲਾ?
ਆਏ ਪੰਜ ਚਾਰ ਜਾਣੇ ਹੀ ਆ, ਕੁਝ ਛਡਾਵੇ ਛਡੂਵੇ, ਸਾਨੂੰ ਕੋਈ ਸਮਝ ਨਹੀਂ ਲੱਗੀ, ਕੋਈ ਸਮਝ ਨਹੀਂ ਲੱਗੀ।
ਹੂੰ
ਸਾਡੇ ਬੂਹੇ ਗਾੜੀ ਆਣ ਕੇ ਅੱਗੇ ਵੀ ਸਾਨੂੰ ਮਾਰਿਆ ਇਹਨਾਂ ਨੇ।
ਆ ਜਿਹੜੀ ਇੱਟਾਂ ਵਗੈਰਾ ਚੱਲੀਆਂ, ਉਹਨਾਂ ਵੱਲੋਂ ਚਲਾਈਆਂ?
ਉਹਨਾਂ ਨੇ ਚਲਾਈਆਂ, ਬੜੀਆਂ ਇੱਟਾਂ ਚਲਾਈਆਂ ਸੀ ਤੇ ਮਾਂ ਬੱਚੇ ਸਾਡਾ ਤੇ ਟੱਬਰ ਹੀ ਮਾਰ ਦੇਣ।
ਕਾਰਨ ਕੀ ਸੀ, ਕਿਉਂ ਝਗੜੇ ਦਾ ਕਾਰਨ ਕੀ ਬਣਿਆ ਕਿ ਇਹਨੇ ਖੂਨ ਵੀ
ਝਗੜਾ ਅੱਗੇ ਵੀ ਮੇਰੇ ਛੋਟੇ ਜਿਹੇ ਪੋਤਰੇ ਨੂੰ ਇਹਨਾਂ ਨੇ ਤਿੰਨਾਂ ਚੌਹਾਂ ਜਣਿਆਂ ਫੜ ਕੇ ਗਰਾਊਂਡ ਦੇ ਵਿੱਚ ਰੋਲਿਆ ਹੀ ਬੜਾ, ਤੇ ਆ ਮੁੜ ਕੇ ਆਣ ਕੇ ਸਾਡੇ ਘਰ ਪਿਆ ਤੇ ਮੁੰਡੇ ਨੇ ਅੰਦਰੋਂ ਡੰਡਾ ਲਿਆ ਕੇ ਉਹਦੇ ਸਿਰ 'ਚ ਫਿਰ ਮਾਰਿਆ।
ਹੂੰ
ਅਸੀਂ ਆਪਣੇ ਮੁੰਡੇ ਨੂੰ ਇੰਨਾ ਝਿੜਕਿਆ ਮਾਰਿਆ ਵੀ ਤੂੰ ਕਿਉਂ ਡੰਡਾ ਮਾਰਿਆ? ਆਂਦਾ ਵੀ ਮੈਂ ਜਦੋਂ ਮੇਰੇ ਆਣ ਕੇ ਬੂਹੇ ਗਾੜੀ ਕੁੱਟਣ ਲੱਗ ਪਏ ਮੈਨੂੰ, ਤੇ ਉਦੋਂ ਦਾ ਇਹਨਾਂ ਨੇ ਖਾਰ ਰੱਖਿਆ ਸੀ।
ਹੂੰ
ਉਦੋਂ ਵੀ ਦਰਖਾਸਤ ਦਿੱਤੀ, ਸਾਡੀ ਕੋਈ ਗੱਲਬਾਤ ਨਹੀਂ ਹੋਈ ਮੁੜ ਕੇ।
ਹੁਣ ਕੱਲ ਦੀ ਘਟਨਾ ਮੇਨ ਲੜਾਈ ਦਾ ਕਾਰਨ ਕੀ ਹੋਇਆ ਜੀ, ਕਿਉਂ ਕਾਰਨ?
ਲੜਾਈ ਦਾ ਕੋ- ਮੇਰੀ ਪੋਤਰੀ ਤੇ ਮੇਰਾ ਵੱਡਾ ਬੇਟਾ ਬਾਜ਼ਾਰ ਜਾਂਦੇ ਸੀ, ਮੁੰਡੇ ਨੇ ਵੇਖ ਕੇ ਤੇ ਗਾਲਾਂ ਕੱਢੀਆਂ, ਨਾਲੇ ਇਸ਼ਾਰੇ ਮਾਰੇ ਆ। ਉਹਨੇ ਕਿਹਾ ਵਾ ਵੀ ਵੀ ਬਾਜ਼ਾਰ ਗਏ ਆ, ਬਾਜ਼ਾਰੋਂ ਆਉਂਦੇ ਤੇ ਇਹਨਾਂ ਨੇ ਗਾਲਾਂ ਕੱਢੀਆਂ। ਬੇਟੀ ਨੇ ਵਿਚਾਰੀ ਨੇ ਡਰਦੀ ਮਾਰੀ ਨੇ ਕਿਹਾ ਵੀ ਮੇਰੇ ਵੱਡੇ ਪਾਪਾ ਵਾ, ਚੱਲ ਲੜਾਈ ਨਾ ਹੋਵੇ। ਕਹਿੰਦੀ ਕੁਛ ਨਹੀਂ, ਸਾਨੂੰ ਨਹੀਂ ਕੁਝ ਵੀ ਕਿਹਾ। ਉਹ ਮੁੰਡਾ ਮੁੰਡਾ ਮੋਟਰਸਾਈਕਲ ਮੇਰਾ ਲਾਉਣ ਡਿਆ ਅੰਦਰ, ਮੋਟਰਸਾਈਕਲ ਲਾਉਂਦੇ ਲਾਉਂਦੇ ਤੇ ਬਾਹਰ ਆਣ ਕੇ ਕਹਿੰਦਾ ਤੁਹਾਡਾ ਜਵਾਈ ਬਾਹਰ ਆ ਗਿਆ ਜੀ।
ਹੂੰ ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਹਾਂਜੀ। ਸਾਨੂੰ ਇਨਸਾਫ ਚਾਹੀਦਾ। ਮੇਰੇ ਬੱਚਿਆਂ ਨੂੰ ਕਿੰਨੀਆਂ ਸੱਟਾਂ ਲੱਗੀਆਂ, ਅੱਗੇ ਵੀ ਲੱਗੀਆਂ ਤੇ ਹੁਣ ਫੇਰ ਲੱਗੀਆਂ। ਤਿੰਨ ਚਾਰ ਹੱਲੇ ਕੀਤੇ ਨੇ ਸਾਡੇ ਉੱਤੇ। ਇਹ ਬੱਚੇ ਦਿਹਾੜੀਦਾਰ ਰਹਿਣ ਕੀ ਕਰ ਸਕਦੇ ਕੀ?
ਮੈਂ ਇੰਨਾ ਪੈਸੇ ਵੀ ਨਹੀਂ ਲਾਉਣ ਜੋਗੀ, ਮੈਂ ਦਿਹਾੜੀ ਕਰਕੇ ਰੋਟੀ ਖਾਣੇ ਵਾਲੀ। ਸਾਡਾ ਬੜਾ ਮੁਸ਼ਕਲ, ਆਪ ਵੀ ਮੈਂ ਕੋਠੀਆਂ 'ਚ ਕੰਮ ਕਰਦੀ, ਮੈਂ ਰੰਡੀ ਜਨਾਨੀ, ਮੈਂ ਮਰ ਕੇ ਬੱਚੇ ਪਾਲੇ। ਹੁਣ ਮਾਸਾ ਵੱਡੇ ਹੋਏ, ਲੋਕਾਂ ਦੀ ਗਲੀ ਵੀ ਨਹੀਂ ਕਰਦੀ, ਨਹੀਂ ਕਰਦੀ, ਬੜੀ ਵਾਰੀ ਗਏ ਆ ਪੁਲਿਸ ਕਰਦੀ ਹੈ ਗੁੰਡੇ ਪੁਲਿਸ ਦੇ ਕੰਡੇ ਡਰਦੀ। ਹੁਣ ਅਸੀਂ ਰਾਤੀ ਵੀ ਗਏ, ਰਾਤ ਅਜੇ ਤੱਕ ਸਾਡੇ ਘਰ ਪੁਲਿਸ ਨਹੀਂ ਆਈ, ਆਣ ਕੇ ਮੌਕਾ ਨਹੀਂ ਵੇਖਿਆ ਮੁੰਡੇ ਦੇ, ਵੇਖੋ ਕਿੰਨਾ ਖਾਣ ਹੋ ਗਿਆ ਲਹੂ।
ਮੇਰਾ ਨਾਮ ਦੇਸਰਾਜ ਜੀ, ਇੱਥੇ ਇੰਦਰਾ ਕਲੋਨੀ ਦੇ।
ਕਿੱਥੋਂ ਦੇ ਰਹਿਣ ਵਾਲੇ ਭਾਜੀ? ਆ ਕੀ ਗੱਲ ਹੋਈ ਹੈ ਭਾਜੀ ਜੀ, ਕੀ ਘਟਨਾ?
ਗੱਲ ਸਰ, ਮੈਂ ਤੇ ਮੇਰੀ ਭਤੀਜੀ ਬਾਜ਼ਾਰ ਜਾਣ ਦੇ, ਬਾਜ਼ਾਰ ਤੋਂ ਵਾਪਸ ਆਉਣ ਦੇ ਤੇ ਇਹਨਾਂ ਸਾਨੂੰ ਮੁੰਡਿਆਂ ਨੇ ਗਾਲਾਂ ਕੱਢੀਆਂ, ਇੱਥੋਂ ਦੇ ਰਹਿਣ ਵਾਲੇ ਗਲੀ 'ਚ ਇੰਦਰਾ ਕਲੋਨੀ ਦੇ।
ਹਾਂਜੀ। ਹੂੰ। ਗਾਲਾਂ ਕਿਹਨੂੰ ਕੱਢੀਆਂ ਜੀ?
ਇਹ ਮੇਰੀ ਭਤੀਜੀ ਨੂੰ ਕੱਢੀਆਂ ਜੀ ਗਾਲਾਂ।
ਹਾਂਜੀ, ਕੀ ਕੀ ਕਾਰਨ, ਕਿਉਂ ਗਾਲਾਂ?
ਅਸੀਂ ਹਾਂਜੀ ਪਤਾ ਨਹੀਂ ਕੀ ਗੱਲ, ਅਸੀਂ ਵਾਪਸ ਘਰ ਆਏ ਤੇ ਪਿੱਛੋਂ ਮੁੰਡੇ ਲੈ ਕੇ ਸਾਡੇ ਘਰ ਆਣ ਕੇ ਸਾਡੇ ਤੇ ਹਮਲਾ ਕਰਤਾ, ਸਾਡੇ ਸੱਟਾਂ ਸੁੱਟਾਂ ਲਾਤੀਆਂ ਵੇਖੋ ਜੀ।
ਕਿੰਨੇ ਕੁ ਬੰਦਿਆਂ ਤੇ ਭਾਜੀ ਹਮਲਾ ਤੁਹਾਡੇ ਤੇ ਕੀਤਾ ਜੀ?
ਅਰੇ ਤਿੰਨਾਂ ਤਿੰਨ ਸਾਰੇ ਟੱਬਰ ਤੇ ਕੀਤਾ।
ਵਾ ਸਰ ਸਾਰੇ ਭਰਾ ਤੇ ਮੇਰੀ ਭਰਜਾਈ ਦੇ ਨਾਲ ਸੱਟਾਂ ਲਾਈਆਂ ਉਹਨਾਂ ਦੇ।
ਹੂੰ। ਕਿੰਨੇ ਕੁ ਬੰਦੇ ਆਏ ਸੀ ਭਾਈ ਜਿਨ੍ਹਾਂ ਨੇ ਹਮਲਾ ਕੀਤਾ?
ਕਾਫੀ ਬੰਦੇ ਸਰ, ਹੁਣ ਉਸ ਟਾਈਮ ਪਤਾ ਨਹੀਂ ਲੱਗਾ।
ਤੇ ਉਹਨਾਂ ਕੀ ਕੀ ਅਹ ਕਿਸ ਤਰ੍ਹਾਂ ਕੋਈ ਹਥਿਆਰ ਵਗੈਰਾ?
ਸਰ ਦਾਤਰ ਮਾਰੇ ਉਹਨਾਂ।
ਅੱਛਾ ਜੀ।
ਹਾਂਜੀ
ਕੋਈ ਪੁਰਾਣੀ ਰੰਜਿਸ਼ ਵਗੈਰਾ ਕੋਈ ਹੈਗੀ ਕਿ ਕੀ ਹੈਗੀ?
ਸਰ, ਪਿੱਛੇ ਜੇ ਵੀ ਮੁੰਡੇ ਸਾਡੇ ਨਾਲ ਕਿਤੇ ਝਗੜਾ ਹੋਇਆ ਸੀ ਤੇ ਅਸੀਂ ਤੇ ਕੋਈ ਗੱਲ ਨਹੀਂ ਕੀਤੀ, ਫਿਰ ਦੁਬਾਰਾ ਇਹਨੇ ਸਾਡੇ ਇਹਨਾਂ ਸਾਡੇ ਤੇ ਆਣ ਕੇ ਫਿਰ ਦੁਬਾਰਾ ਮਿਲ ਕੇ ਸਾਡੇ ਤੇ ਹਮਲਾ ਕੀਤਾ ਨੌ ਕੁ ਵਜੇ ਦੇ ਵਿੱਚ।
ਹੂੰ। ਕਿੰਨੇ ਕੁ ਵਜੇ ਦਾ ਟਾਈਮ ਸੀ ਜੀ? ਇਸ ਬਾਰੇ ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ ਹੈ?
ਹਾਂਜੀ ਕੀਤੀ ਹੈ ਜੀ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਅਸੀਂ ਸਾਰੇ ਇਨਸਾਫ ਚਾਹੁੰਦੇ ਹਾਂ, ਸਾਨੂੰ ਇਨਸਾਫ ਮਿਲੇ। ਸਰ ਗੁੰਡਾਗਰਦੀ ਕਰਦੇ ਆ ਜੀ, ਅਸੀਂ ਕੰਮ ਕਰ ਦਿਹਾੜੀਦਾਰ ਬੰਦੇ ਆ ਤੇ ਸਾਡੇ ਨਾਲ ਧੱਕੇਸ਼ਾਹੀ ਕਰਦੇ ਆ, ਸਾਨੂੰ ਇਨਸਾਫ ਚਾਹੀਦਾ।
ਹੂੰ। ਹੂੰ।
ਲੈ ਕੇ ਫਿਰ ਨਾਲ ਉੱਥੇ ਜਾਵਾਂਗੇ ਆਪਾਂ।
ਮੈਂ ਪੂਰਨ ਸਫਰੀ, ਚੇਅਰਮੈਨ ਆਲ ਇੰਡੀਆ ਕ੍ਰਿਸਚਨ ਸਮਾਜ ਭਲਾਈ ਦਲ ਤੋਂ ਦੱਸਣਾ ਚਾਹੁੰਦਾ ਹਾਂ ਕਿ ਇੰਦਰਾ ਕਲੋਨੀ ਮਜੀਠਾ ਰੋਡ ਅੰਮ੍ਰਿਤਸਰ ਵਿਖੇ ਇਹ ਦੂਜੀ ਵਾਰਦਾਤ ਆ। ਪਹਿਲਾਂ ਵੀ ਉਹ ਜਿਹੜਾ ਪਊਆ ਨਾਂ ਦਾ ਕੋਈ ਸ਼ਰਾਰਤੀ ਆ, ਨਸ਼ੇ ਤਾਂ ਨਸ਼ੇ ਨੁਸ਼ੇ ਕਰਦਾ ਵਾ, ਉਹਨਾਂ ਦੇ ਨਾਲ ਇੱਕ ਗੈਂਗ ਆ। ਪਹਿਲਾਂ ਵੀ ਜਿਹੜਾ ਵਾ ਇਹਦੇ ਦੇਸਰਾਜ ਦੇ ਬੇਟੇ ਦੇ ਘਰ ਆਣ ਕੇ ਮਾਰ ਕੁਟਾਈ ਕੀਤੀ ਸੀ ਅਤੇ ਮੋਟਰਸਾਈਕਲ ਭੰਨ ਤੋੜ ਗਏ। ਇਹਨਾਂ ਨੇ ਥਾਣੇ ਮੋਟਰਸਾਈਕਲ ਵੀ ਦਿਖਾਇਆ ਸੀ ਤੇ ਉਹ ਜਿਹੜਾ ਮਾਮਲਾ ਵਾ ਉਹ ਰੱਦੂ ਬੱਦੂ ਹੀ ਹੋ ਗਿਆ। ਹੁਣ ਫੇਰ ਉਹ ਦੇਸਰਾਜ ਜਿਹੜਾ ਆਪਣੀ ਭਤੀਜੀ ਦੇ ਨਾਲ ਕਿਤੇ ਜਾ ਰਿਹਾ ਸੀਗਾ ਦੁਕਾਨ ਤੇ, ਵਾਪਸ ਆਉਂਦਿਆਂ ਉਹਦੀ ਭਤੀਜੀ ਨੂੰ ਨਾਲੇ ਸ਼ਰਾਰਤਾਂ ਕੀਤੀਆਂ, ਭਲਾ ਬੁਰਾ ਬੋਲਿਆ। ਜਦੋਂ ਉਹਨੇ ਵਿਰੋਧ ਕੀਤਾ ਤੇ ਉਹਨਾਂ ਦੇ ਘਰ ਆਣ ਕੇ ਉਹਦੇ ਵੱਡੇ ਬ੍ਰਦਰ ਨੂੰ ਕੀਮਤੀ ਲਾਲ ਨੂੰ ਸਿਰ ਦੇ ਵਿੱਚ ਸੱਟਾਂ ਮਾਰ ਦਿੱਤੀਆਂ ਦਾਤਰਾਂ ਦੇ ਨਾਲ। ਉਹਨਾਂ ਦੇ ਘਰ ਆਣ ਕੇ ਕੀਮਤੀ ਲਾਲ ਦੀ ਵਾਈਫ ਜਿਹੜੀ ਅਮਰਜੀਤ ਆ, ਉਹਦੇ ਗੱਲਾਂ ਦੇ ਉੱਤੇ ਜਿਹੜੀਆਂ ਵਾ ਸੱਟਾਂ ਲਾਈਆਂ ਵਾ ਤੇ ਨੰਗਾ ਨਾਚ ਕੀਤਾ ਵਾ ਗੁੰਡਾਗਰਦੀ ਦਾ ਉਹਨਾਂ ਨੇ। ਮੈਂ ਚਾਹੁੰਦਾ ਕਿ ਪੁਲਿਸ ਪ੍ਰਸ਼ਾਸਨ ਦੀ ਢਿੱਲੀ ਕਾਰਜਕਾਰੀ ਆ। ਜੇ ਪਹਿਲਾਂ ਹੀ ਜਿਹੜਾ ਵਾ ਜਦੋਂ ਘਰ ਆਣ ਕੇ ਮੋਟਰਸਾਈਕਲ ਭੰਨ ਤੋੜ ਕੀਤੀ ਸੀ, ਉਹ ਮੋਟਰਸਾਈਕਲ ਥਾਣੇ ਵੀ ਦਿਖਾਇਆ ਸੀ, ਜੇ ਉਹਨਾਂ ਤੇ ਸਖਤ ਐਕਸ਼ਨ ਲਿਆ ਹੁੰਦਾ ਤੇ ਹੁਣ ਦੀ ਜਿਹੜੀ ਘਟਨਾ ਇਹ ਨਾ ਵਾਪਰਦੀ। ਮੈਂ ਜ਼ਿਲ੍ਹਾ ਪ੍ਰਸ਼ਾਸਨ, ਪੁਲਿਸ ਕਮਿਸ਼ਨਰ, ਡੀਜੀਪੀ ਪੰਜਾਬ ਅਤੇ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ ਕਿ ਜਿਹੜਾ ਇੱਕ ਵੱਖਰੇ ਹੀ ਜਿਹੜਾ ਉਹਨਾਂ ਨੇ ਗੁੰਡਾਗਰਦੀ ਕਰਨ ਵਾਲੇ ਲੋਕ ਆ, ਉਹਨਾਂ ਦੇ ਵੱਖਰਾ ਇੱਕ ਜਿਹੜਾ ਟਾਸਕ ਫੋਰਸ ਤਿਆਰ ਕੀਤੀ ਆ, ਉਹਦੇ ਤਹਿਤ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਆ। ਇਹ ਪਰਿਵਾਰ ਜਿਹੜਾ ਵਾ ਗੁਰਦਾਸਪੁਰ ਤੋਂ ਆਇਆ, ਦੋ ਹੀ ਭਰਾ ਵਾ। ਇਹ ਆਪਣੇ ਆਪ ਨੂੰ ਬੜੇ ਡਰੇ ਤੇ ਸਹਿਮੇ ਮਹਿਸੂਸ ਕਰਦੇ ਆ ਕਿ ਦੂਜੀ ਵਾਰੀ ਝਗੜਾ ਹੋਇਆ ਤੇ ਘਰ ਆਣ ਕੇ ਲੇਡੀਜ਼ ਨੂੰ ਵੀ ਨਹੀਂ ਬਖਸ਼ਿਆ, ਜਿਹੜੇ ਦੋ ਛੋਟੇ ਛੋਟੇ ਬੱਚੇ ਸੀ ਗੋਦੀ ਤੇ ਚੁੱਕੇ, ਉਹਨੂੰ ਵੀ ਸੱਟਾਂ ਲਾ ਦਿੱਤੀਆਂ।
ਇੱਕ ਇੰਦਰਾ ਕਲੋਨੀ ਦੋ ਪਾਰਟੀਆਂ ਵਿੱਚ ਝਗੜਾ ਹੋਇਆ ਵਾ। ਦੋਨਾਂ ਪਾਰਟੀਆਂ ਦੇ ਜਿਹੜਾ ਵੀ ਅੰਡਰ ਟ੍ਰੀਟਮੈਂਟ ਹੈਗੇ ਨੇ। ਜੋ ਵੀ ਉਹ ਬਿਆਨ ਦੇਣਗੇ ਜਾਂ ਉਹਨਾਂ ਦੀ ਜੋ ਵੀ ਐਮਐਲਆਰ ਰਿਪੋਰਟ ਆਏਗੀ, ਉਸ ਮੁਤਾਬਕ ਜਿਹੜੀ ਹੈ ਕਾਰਵਾਈ ਕਰ ਦਿੱਤੀ ਜਾਏਗੀ।